ਪੰਜਾਬ ਦੇ ਵਿੱਚ ਸਰਕਾਰੀ ਪਦਰ ਦੇ ਉੱਤੇ ਖੂਨ ਖਰਾਬਾ ਕਰਾਉਣ ਵਾਸਤੇ ਸਿੱਖਾਂ ਦੇ ਵਿੱਚ ਖਾਨਾ ਜੰਗੀ ਕਰਾਉਣ ਵਾਸਤੇ ਇੱਕ ਵੱਡੀ ਸਾਜ਼ਿਸ਼ ਜਿਹੜੀ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਰਹੀ ਹੈ। ਸ਼੍ਰੀ ਨਾਦਪੁਰ ਸਾਹਿਬ ਦੇ ਵਿੱਚ ਨਵੇਂ ਜਥੇਦਾਰ ਸਾਹਿਬ ਦਾ ਸੇਵਾ ਸੰਭਾਲ ਦਾ ਸਮਾਗਮ ਸੀ। ਕੁਝ ਪੰਥਕ ਜਥੇਬੰਦੀਆਂ ਨੇ ਕਿਸੇ ਕਾਰਨ ਰੋਸ ਪ੍ਰਗਟ ਕੀਤਾ ਸਾਨੂੰ ਕਿਸੇ ਪੰਥਕ ਜਥੇਬੰਦੀ ਦੇ ਉੱਤੇ ਕੋਈ ਰੋਸ ਨਹੀਂ ਉਹ ਸਾਡੀ ਸਿੱਖ ਫਲਵਾੜੀ ਦਾ ਅਹਿਮ ਹਿੱਸਾ ਨੇ ਉਹਨਾਂ ਦਾ ਹੱਕ ਹੈ ਉਹ ਐਚਪੀਸੀ ਨਾਲ ਰੋਸ ਕਰ ਸਕਦੇ ਆ ਔਰ ਰੋਸ ਕਰਦੇ ਆ ਕਈ ਵਾਰੀ ਕੋਈ ਦੋ ਸ਼ਬਦ ਗੁੱਸੇ ਨਾਲ ਨਿਕਲ ਜਾਂਦੇ ਆ ਸਿਰ ਮੱਤੇ ਉਹਦਾ ਕੋਈ ਰੌਣਾ ਨਹੀਂ ਐਸਜੀਪੀਸੀ ਤਾਂ ਕੋਸ਼ਿਸ਼ ਕਰ ਰਹੀ ਸੀ ਕਿ ਇਹ ਜਿਹੜੀ ਭਰਾ ਮਾਰੂ ਜੰਗ ਦਾ ਮਾਹੌਲ ਬਣ ਰਿਹਾ ਇਹਨੂੰ ਕਿਸੇ ਨਾ ਕਿਸੇ ਤਰੀਕੇ ਸਹਿਦ ਦੇ ਨਾਲ ਢਾਗਿਆ ਜਾਵੇ ਇਸੇ ਕਰਕੇ ਸਿੰਘ ਸਾਹਿਬ ਨੇ ਅੰਮ੍ਰਿਤ ਵੇਲੇ ਆਪ ਜਾ ਕੇ ਉੱਥੇ ਅਰਦਾਸ ਕਰਕੇ ਤੇ ਸੇਵਾ ਸੰਭਾਲੀ ਬੜਾ ਚੰਗਾ ਹੋਇਆ ਸਾਰੇ ਪੰਥ ਦੇ ਵਿੱਚ ਖੁਸ਼ੀਆਂ ਫੈਲੀਆਂ ਪਰ ਸਰਕਾਰ ਪੰਜਾਬ ਦੀ ਕੀ ਕਰ ਰਹੀ ਸੀ ਮੈਂ ਇਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਰਾ ਸਰਕਾਰ ਦਾ ਸਰਕਾਰੀ ਮਹਿਕਮਾ ਇਹ ਜਿਹੜੀਆਂ ਵੀਡੀਓ ਸੀ ਅੱਜ ਜਥੇਬੰਦੀ ਵੱਲੋਂ ਜਾਰੀ ਹੋਈਆਂ ਜਿਹੜੀਆਂ ਸਰਕਾਰ ਨੂੰ ਚਾਹੀਦਾ ਸੀ ਕਿ ਕੋਸ਼ਿਸ਼ ਕਰਦੀ ਕਿ ਨਾ ਅੱਗੇ ਵਧਨ ਨਾ ਅੱਗੇ ਜਾਣ ਇਹ ਸਰਕਾਰ ਦੇ ਤਿੰਨ ਜ਼ਿਲ੍ਹਿਆਂ ਦੇ ਡੀਪੀਆਰਓ ਸਾਹਿਬ ਦੇ ਜਿਹੜੇ ਅਫੀਸ਼ੀਅਲ ਉਹਨਾਂ ਦੇ ਵਟਸਐਪ ਗਰੁੱਪ ਹੈ ਉਹਦੇ ਸਕਰੀਨਸ਼ਾਟ ਹੈ ਸਾਡੇ ਕੋਲੇ ਸਾਰਾ ਪੂਰਾ ਬੇਰਵਾ ਵੀ ਅਸੀਂ ਸਾਹਮਣੇ ਰੱਖਿਆ ਹੈ ਇਹ ਲਗਾਤਾਰ ਪ੍ਰੈਸ ਨੂੰ ਭੇਜ ਰਹੇ ਸੀ ਵੀ ਇਹਨਾਂ ਨੂੰ ਟੀਵੀ ਤੇ ਚਲਾਓ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਨਾ ਵੀ ਇਹ ਅੱਗ ਲਾ ਕੇ ਤੇ ਕੀ ਘਟਨਾ ਸੀਗਾ ਅਸੀਂ ਸਾਰੇ ਹੱਥ ਜੋੜ ਕੇ ਮਿੰਤਾ ਕਰਕੇ ਸਾਰਿਆਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਨਹੀਂ ਇਹ ਸਾਡਾ ਆਪਣਾ ਸਾਰਾ ਭਾਈਚਾਰਾ ਤੇ ਆਪਾਂ ਬੈਠ ਕੇ ਅੱਛੀ ਤਰ੍ਹਾਂ ਦੇ ਨਾਲ ਸਾਰੇ ਕਾਰਜ ਕਰਨੇ ਤੋ ਅਦੇਸ਼ ਸਰਕਾਰੀ ਮਹਿਕ ਮੈਨੂੰ ਕਿੰਨੇ ਅਦੇਸ਼ ਦਿੱਤੇ ਸੀ ਇਹ ਹੋ ਸਕਦਾ ਕਿ ਕੋਈ ਸਰਕਾਰੀ ਅਫਸਰ ਐਡੀ ਖਤਰਨਾਕ ਜਿਹੜੀ ਚੀਜ਼ ਆ ਵੀ ਜਿਹਨੂੰ ਲੱਗਦਾ ਕਿ ਜੇ ਇਹ ਲੋਕਾਂ ਤੱਕ ਗਈ ਤੇ ਗੱਲ ਭੜਕੇਗੀ ਕੌਣ ਖਰਾਬਾ ਹੋਏਗਾ ਤੇ ਕੋਈ ਅਫਸਰ ਆਪਣੇ ਆਪ ਆ ਸਕਦਾ ਜਿੰਨੀ ਦੇਰ ਤੱਕ ਪਿੱਛੇ ਸਰਕਾਰ ਦਾ ਹੱਥ ਨਾ ਹੋ ਇਸ ਕਰਕੇ ਮੈਂ ਅੱਜ ਸ਼੍ਰੋਮਣੀ ਕਾਲੀ ਦਲ ਵੱਲੋਂ ਇੱਕ ਅਸੀਂ ਦਿੱਖਤੀ ਚਿੱਠੀ ਜਿਹੜੀ ਆ ਮੁਖਸ਼ਕਤਰ ਸਾਹਿਬ ਨੂੰ ਦੇ ਕੇ ਭੇਜੀ ਆ ਕਿ ਬਖਸ਼ਦਰ ਸਾਹਿਬ ਆਹ ਜਿਹੜੀ ਸਾਰੀ ਵੱਡੀ ਸਾਜ਼ਿਸ਼ ਹੈ ਪੰਜਾਬ ਨੂੰ ਅਮਨ ਨੂੰ ਲਾਪਰਵਾਹ ਕਰਨ ਦੀ ਇਹਨੂੰ ਡੰਬੋ ਇਹ ਤਾਂ ਤੁਹਾਡੀ ਸਰਕਾਰ ਦੇ ਵਿੱਚ ਹੀ ਕਿਤੇ ਤੁਰੇ ਫਿਰਦੀ ਆ ਇਹ ਵੀ ਉੱਚ ਪੱਧਰੀ ਜੁਡੀਸ਼ਰੀ ਜਾਂਚ ਕਰਾਓ ਸਾਨੂੰ ਕਿਸੇ ਜਥੇਬੰਦੀ ਨਾਲ ਕੋਈ ਗੱਲ ਨਹੀਂ ਸਾਨੂੰ ਤੁਹਾਡੇ ਨਾਲ ਗੱਲ ਹੈ ਕਿ ਤੁਸੀਂ ਕਿਸ ਤਰੀਕੇ ਖਾਨਾ ਚੱਗੀ ਕਰਾ ਕੇ ਸਿੱਖ ਕੌਮ ਨੂੰ ਆਪੋ ਚ ਲੜਾ ਕੇ ਤੇ ਇਹਦਾ ਫਾਇਦਾ ਕਿਵੇਂ ਤੁਸੀਂ ਲੈਣਾ ਚਾਹੁੰਦੇ ਹੋ ਰਾਜੇਤਿਕ ਤੌਰ ਤੇ ਅੱਗੇ ਬਹੁਤ ਫਾਇਦੇ ਤੁਸੀਂ ਲੈਏ ਇਸ ਗੱਲ ਦਾ ਸਾਨੂੰ ਇਨਕੁਆਇਰੀ ਕਰਾ ਕੇ ਜਵਾਬ ਦਿਓ ਮੈਂ ਆਸ ਕਰਦਾ ਕਿ ਮੁੱਖ ਸਕੱਤਰ ਸਾਹਿਬ ਇਹ ਸਾਰੇ ਕੇਸ ਦੀ ਜਿਹੜੀ ਹੈ ਉਹ ਜਾਂਚ ਕਰਾਉਣਗੇ ਅਸੀਂ ਦ੍ਰਿਸ਼ਟੀ ਗ੍ਰਹਿ ਮੰਤਰੀ ਨੂੰ ਵੀ ਇਹਦੀਆਂ ਸਾਰੀਆਂ ਰਿਪੋਰਟਾਂ ਭੇਜਾਂਗੇ ਕਿ ਦੇਖੋ ਪੰਜਾਬ ਸਰਦੀ ਸੂਬਾ ਇੱਥੇ ਕਿਸ ਪੱਧਰ ਤੇ ਸਰਕਾਰ ਆਪ ਲੱਗੀ ਹੋਈ ਹੈ ਕਿ ਇੱਥੇ ਦੀ ਸ਼ਾਂਤੀ ਦਿਸਟ੍ਰਿਕਟ